ਉਹ ਤਾਂ ਪਹਿਲਾਂ ਪਰਿਵਾਰ ਨੂੰ ਜਿੱਥੇ ਵੱਡਾ ਘਾਟਾ ਪਿਆ, ਉੱਥੇ ਸਿੱਧੂ ਦੇ ਕੇਸ ਨੂੰ ਜਾਂ ਸਿੱਧੂ ਦੇ ਚਾਹੁਣ ਵਾਲਿਆਂ ਨੂੰ ਤੇ ਉੱਥੇ ਵੀ ਬਹੁਤ ਵੱਡਾ ਘਾਟਾ ਹੋ ਗਿਆ ਉਹਦਾ ਜਾਣ ਨਾਲ। ਤਾਂ ਕਿ ਜਿਹੜਾ ਉਹਨਾਂ ਨੇ ਕੇਸ ਦੀ ਤਫਤੀਸ਼ੀ ਕੀਤੀ ਸਾਰੀ, ਉਹ ਸਾਡੇ ਜਾਣ ਨਾਲ ਉਹਦੇ ਜਿਹੜੇ ਬਿਆਨ ਸੀ ਜਾਂ ਜਿਵੇਂ ਕੱਲ੍ਹ ਉਹਨੇ ਬਿਆਨ ਦੇਣਾ ਸੀਗਾ, ਤਾਂ ਉਹ ਕਈ ਦਿਨਾਂ ਤੋਂ ਬਿਮਾਰ ਚੱਲ ਰਿਹਾ ਸੀ, ਤਾਂ ਉਸ ਕਰਕੇ ਉਹਦੀ ਕੱਲ੍ਹ ਮੌਤ ਹੋ ਗਈ। ਤਾਂ ਉਹ ਬਹੁਤ ਮਤਲਬ ਸਾਨੂੰ ਵੀ ਘਾਟਾ ਪੈ ਗਿਆ ਤੇ ਉਹ ਪਰਿਵਾਰ ਨੂੰ ਵੀ ਘਾਟਾ ਪੈ ਗਿਆ ਜੀ।
ਕੀ ਕਹੋਗੇ, ਲਗਾਤਾਰ ਤਿੰਨ ਸਾਲ ਦੇ ਕਰੀਬ ਹੋਣ ਵਾਲਾ ਗਾ ਇਨਸਾਫ ਦੀ ਮੰਗ ਨੂੰ ਲੈ ਕੇ ਜਿਹੜੇ ਪਰਿਵਾਰ ਜਾਂ ਪ੍ਰਸ਼ਾਸਕ ਚਾਹੁੰਦੇ ਸੀ ਕਿ ਉਹਨਾਂ ਇਨਸਾਫ ਮਿਲ ਚੁੱਕਿਆ ਗਾ ਹੁਣ ਤੱਕ?
ਜੇ ਉਹਨਾਂ ਮਿਲਿਆ ਹੁੰਦਾ ਤਾਂ ਅੱਜ ਦੀ ਜਿਹੜੀ ਸੁਰਖੀਆਂ ਬਣਦੀਆਂ ਨੇ ਉਹ ਕਿਤੇ ਨਾ ਕਿਤੇ ਸੁਰਖੀਆਂ ਹੋਰ ਹੋਣੀਆਂ ਸੀਗੀਆਂ, ਪਰ ਇਨਸਾਫ ਹੀ ਨਹੀਂ ਮਿਲਿਆ। ਜੇ ਜਿਹੜਾ ਮਿਲਣਾ ਸੀ ਜਾਂ ਜਿਹੜੇ ਸਾਜ਼ਿਸ਼ ਕਰਦਾ ਜਾਂ ਬਾਹਰ ਫਿਰਦੇ ਨੇ, ਉਹ ਅਜੇ ਤੱਕ ਸਰਕਾਰ ਉਹਨਾਂ ਨੂੰ ਮਤਲਬ ਲੋਕਾਂ ਦੇ ਸਾਹਮਣੇ ਨਹੀਂ ਕਰ ਸਕੀ, ਕਿਉਂਕਿ ਸਰਕਾਰ ਦੇ ਪਿੱਠੂ ਬਣੇ ਹੋਏ ਨੇ। ਨਹੀਂ, ਉਹ ਤਾਂ ਮੈਂ ਇਹ ਸਮਝਦਾ ਵੀ ਜਿੱਥੇ ਸੀਐਮ ਸਾਹਿਬ ਸਾਡੇ ਕਮੇਡੀ ਦੇ ਵਿੱਚ ਉਹ ਚੁਟਕਲੇ ਸੁਣਾਉਂਦੇ ਹੁੰਦੇ ਸੀਗੇ ਜਾਂ ਉਹ ਦਾ ਮਤਲਬ ਲੋਲੀਪੋਪ ਦਿੰਦੇ ਹੁੰਦੇ ਸੀ, ਉੱਦਾਂ ਹੀ ਉਸ ਬਿਆਨ ਨੂੰ ਲੋਲੀਪੋਪ ਦੇ ਚੁਟਕਲੇ ਦੇ ਹਿਸਾਬ 'ਚ ਦੇਖਦੇ ਆਪਾਂ ਤਾਂ ਉਹਦੇ ਉਹਦੇ ਵਿੱਚ ਕੁਛ ਨਹੀਂ ਨਿਕਲਿਆ ਜੀ।
ਤੇ ਦੂਜਾ, ਸਿੱਧੂ ਦਾ ਜਿਹੜਾ ਇਹ ਮਹੀਨਾ ਕਾਲਾ ਦਿਨ ਤੁਹਾਡੇ ਪਿੰਡ ਲਈ ਨਹੀਂ, ਪੂਰੇ ਦੁਨੀਆ ਦੇ ਜਿਹੜੇ ਸਿੱਧੂ ਦੇ ਪ੍ਰਸ਼ੰਸਕ ਉਹਨਾਂ ਲਈ ਕਾਲਾ ਦਿਨ ਸੀਗਾ ਉਨੱਤੀ ਮਈ, ਤਾਂ ਹੁਣ ਫੇਰ ਆ ਗਿਆ ਕੀ?
ਜੀ ਜੀ ਜੀ, ਇਹਦੇ ਵਿੱਚ ਇਹ ਦੇਖਦੇ ਆ ਵੀ ਜਿੱਥੇ ਸਾਡੇ ਪਿੰਡ ਨੂੰ ਤਾਂ ਘਾਟਾ ਬਹੁਤ ਵੱਡਾ ਪਈ ਹੈ, ਜਿੱਥੇ ਪੰਜਾਬ ਨੂੰ, ਦੇਸ਼ ਨੂੰ, ਜਿੱਥੇ ਸਾਡੀ ਪੱਗ ਨੂੰ, ਜਿੱਥੇ ਪੰਜਾਬੀ ਬੋਲੀ ਨੂੰ ਬਹੁਤ ਵੱਡਾ ਘਾਟਾ ਹੋਇਆ ਗਾ, ਤਾਂ ਉਹ ਜਿੱਥੇ ਅਸੀਂ ਇਹ ਦੇਖਦੇ ਹਾਂ ਵੀ ਘਾਟਾ ਤਾਂ ਬਹੁਤ ਵੱਡਾ, ਪਰ ਜਿਹੜਾ ਆਹ ਦਿਨ ਹੈ, ਮਹੀਨਾ ਆਪਣਾ ਹੈਗਾ ਉਨੱਤੀ ਮਈ ਦਾ, ਤਾਂ ਇਹ ਪੂਰਾ ਬਲੈਕ ਡੇ ਹੈ। ਅਸੀਂ ਇਹਨੂੰ ਪੂਰਾ ਮਹੀਨੇ ਨੂੰ ਬਲੈਕ ਡੇ ਦੇਖਦੇ ਹਾਂ, ਦਿਨ ਨੂੰ ਬਲੈਕ ਡੇ ਦੇਖਦੇ ਹਾਂ। ਤਾਂ ਉਸ ਕਰਕੇ ਜਿਹੜੀਆਂ ਬਰਸੀ ਦੀਆਂ, ਤੀਸਰੀ ਬਰਸੀ ਦੀਆਂ ਤਿਆਰੀਆਂ ਹੋ ਰਹੀਆਂ ਨੇ, ਤਾਂ ਉਹ ਚਾਹੁਣ ਵਾਲੇ ਪਹੁੰਚਣਗੇ ਤਾਂ ਉੱਥੇ ਸਹਿਜ ਪਾਠ ਦੇ ਆਰੰਭ ਨੇ, ਤਾਂ ਉਹਨਾਂ ਦੇ ਗੁਰੂ ਸਾਹਿਬ ਦੇ ਅਰਦਾਸ ਕਰਾਂਗੇ ਚਰਨਾਂ ਦੇ ਵਿੱਚ ਉਹਨਾਂ ਨੂੰ ਮਤਲਬ ਇਨਸਾਫ ਮਿਲੇ। ਉਹ ਜਿਹੜੇ ਚਿਹਰੇ ਨੇ ਜਿਹੜੇ ਅੱਜ ਤੱਕ ਮੂਹਰੇ ਨਹੀਂ ਆਏ, ਪਰਮਾਤਮਾ ਮੂਹਰੇ ਅਰਦਾਸ ਕਰਾਂਗੇ ਵੀ ਉਹ ਲੋਕਾਂ ਦੇ ਸਾਹਮਣੇ ਆਉਣ ਤਾਂ ਲੋਕ ਉਹਨਾਂ ਨੂੰ ਲਾਹਨਤਾਂ ਪਾ ਸਕਣ।
ਤੇ ਦੂਜਾ ਕੀ ਕਹੋਗੇ ਸਰਕਾਰ ਨੂੰ, ਪ੍ਰਸ਼ਾਸਨ ਨੂੰ, ਮਾਨਯੋਗ ਅਦਾਲਤ ਨੂੰ?
ਹਾਂ, ਇੱਥੇ ਇਹ ਬੇਨਤੀ ਕਰਾਂਗੇ, ਮਾਨਯੋਗ ਅਦਾਲਤ ਨੂੰ ਬੇਨਤੀ ਕਰਾਂਗੇ, ਕਿਉਂਕਿ ਜਿਹੜਾ ਅੰਗਰੇਜ਼ ਸਿੰਘ ਲਾਇਕ ਅਫਸਰ ਸਾਨੂੰ ਛੱਡ ਕੇ ਚਲਾ ਗਿਆ ਜਾਂ ਉਸ ਪਰਿਵਾਰ ਨੂੰ ਛੱਡ ਕੇ ਚਲਾ ਗਿਆ ਜਾਂ ਇਸ ਕੇਸ ਦੇ ਵਿੱਚ ਉਹਦੀ ਗਵਾਹੀ ਸੀ ਉਸ ਨੂੰ ਅਧੂਰੀ ਛੱਡ ਕੇ ਚਲਾ ਗਿਆ, ਤਾਂ ਜਿੰਨੀਆਂ ਵੀ ਉਹਦੇ ਲਿਖਤਾਂ ਨੇ ਜਾਂ ਜਿੰਨੇ ਵੀ ਉਹਦੇ ਬਿਆਨ ਹੈ, ਜਿੰਨਾ ਵੀ ਕੇਸ ਨੂੰ ਵਾਚਿਆ, ਤਾਂ ਉਹਨੂੰ ਇਨ ਮਿਨ ਮੰਨਿਆ ਜਾਵੇ, ਤਾਂ ਕਿ ਕੇਸ ਨੂੰ ਜਿਹੜਾ ਆਉਣ ਵਾਲੇ ਪਰਿਵਾਰ ਨੂੰ ਜਾਂ ਚਾਹੁਣ ਵਾਲੇ ਸਾਡੇ ਸਿੱਧੂ ਨੂੰ ਚਾਹੁਣ ਵਾਲਿਆਂ ਨੂੰ ਜਾਂ ਉਹਨਾਂ ਦੇ ਭਰਾਵਾਂ ਨੂੰ ਤੇ ਉਹਨਾਂ ਨੂੰ ਇਨਸਾਫ ਮਿਲ ਸਕੇ ਜੀ।